ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਹੀ ਲਗਭਗ ਇਹ ਪਿੰਡ ਆਉਂਦਾ ਹੈ। ਬੱਧਨੀ ਕਲਾਂ ਇਹਦੇ ਨੇੜ ਹੈ, ਇਹ ਤੋਂ ਇਲਾਵਾ ਬੁੱਟਰ ਕਲਾਂ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਰੂਟੀਨ 'ਚ ਹੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਕਿਉਂਕਿ ਇੱਥੇ ਮੁਰ੍ਹਾ ਨਸਲ ਦੀਆਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਖਾਸ ਗੱਲ ਹੈ ਵੀ ਸੂਈਆਂ ਸਵਾਈਆਂ ਮੱਝਾਂ ਹੁੰਦੀਆਂ। ਅੱਜ ਵੀ ਨਗ ਟੋਟਲ ਇੱਥੇ ਜਿਹੜੇ ਮੌਜੂਦ ਆ ਉਹ ਦਸ ਹੈ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਤੁਹਾਨੂੰ ਜਿਹੜੀ ਝੋਟੀ ਇਹਨਾਂ ਚੋਂ ਪਸੰਦ ਆ ਜੂਗੀ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਜਰੂਰ ਆ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਮਾਲ ਜਿਹੜੇ ਪਸ਼ੂ ਇਹਨਾਂ ਕੋਲ ਜ਼ਿਆਦਾਤਰ ਉਹ ਹਰਿਆਣੇ ਦੇ ਵਿੱਚੋਂ ਹੀ ਆਉਂਦੇ ਆ, ਉਹਦੇ ਬਾਰੇ ਗੱਲਬਾਤ ਵੀ ਆਪਾਂ ਬਾਈ ਨਾਲ ਕਰਾਂਗੇ। ਸੋ ਚੰਗੇ ਦੁੱਧ ਵਾਲੀਆਂ ਸੋਹਣੀਆਂ ਝੋਟੀਆਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਲੱਗਾ।
ਰਸਤਾ ਖੋਲ ਕੇ ਖੜ।
ਨਗ ਲਗਭਗ ਦਸ ਤੋਂ ਗਿਆਰਾਂ ਇਸ ਵੀਡੀਓ 'ਚ ਰਹਿਣਗੇ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਝੋਟੀ ਤੋਂ, ਉਸ ਤੋਂ ਬਾਅਦ ਤੁਹਾਨੂੰ ਕੁਝ ਹੋਰ ਨਗ ਜਿਹੜੇ ਉਹ ਅੱਗੇ ਕਰਕੇ ਦਿਖਾਉਂਦੇ ਜਾਵਾਂਗੇ। ਸਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਨੀ, ਅੱਜ ਦਸ ਗਿਆਰਾਂ ਨਗ ਮੇਰੇ ਖਿਆਲ 'ਚ ਮੌਜੂਦ ਹੈ।
ਹਾਂਜੀ, ਨਗ ਤਾਂ ਆਪਾਂ ਦਸ ਦਿਖਾਉਣੀਆਂ, ਮਈਆਂ ਆਪਣੇ ਕੋਲੇ ਅਠਾਰਾਂ ਵੀਹ ਆ, ਦਸ ਮਈਆਂ ਉੱਧਰ ਕੱਚੇ ਤੇ ਬੈਠੀਆਂ।
ਹਾਂ, ਠੀਕ ਹੈ।
ਹਾਂਜੀ,
ਅੱਜ ਜਿਹੜੀਆਂ ਇਹ ਹੁਣ ਦਿਖਾਵਾਂਗੇ ਸਾਰੀਆਂ ਸੂਈਆਂ ਸਵਾਈਆਂ ਹੋਣਗੀਆਂ।
ਸਾਰੀਆਂ ਸੂਈਆਂ ਸਵਾਈਆਂ ਹੀ ਆ, ਸਾਰੀਆਂ ਹੀ ਮਈਆਂ ਆਪਣੇ ਕੋਲ ਟੋਟਲ।
ਅੱਛਾ, ਜਿੰਨਾ ਦੁੱਧ ਦੱਸਾਂਗੇ ਕੋਈ ਭਰਾ ਚੋ ਸਕਦਾ ਉਸ ਨੂੰ?
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਆਪਣੇ ਕੋਲੇ ਵੀਰੇ ਰਿਹਾਇਸ਼ ਦਾ ਪ੍ਰਬੰਧ ਆ, ਆਪਦਾ ਰਹਿ ਸਕਦਾ, ਦੋ ਟਾਈਮ ਚ ਹੋਵੇ, ਤਿੰਨ ਚ ਹੋਵੇ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੀਕ ਹੈ। ਜਾਂ ਪਹਿਲੇ ਨੰਬਰ ਤੇ ਝੋਟੀ ਜਿਹੜੀ ਹੈ ਤੋਂ ਸ਼ੁਰੂਆਤ।
ਆਹ ਖੀਰੀ ਕੱਟੀ ਆ ਤੇ ਸੂਈ ਨੂੰ ਆ ਚੌਥਾ ਦਿਨ,
ਹੂੰ ਚੌਥਾ ਦਿਨ, ਦੰਦੋਂ ਕਨਫਰਮ ਹੈ ਖੀਰੀ ਬਾਈ?
ਪਿਓਰ ਖੀਰੀ, ਦੰਦ ਪੱਟ ਕੇ ਦਿਖਾਵਾਂਗੇ ਕੱਟੀ।
ਠੀਕ ਹੈ, ਠੀਕ ਹੈ। ਦੋਸਤੋ, ਹਾਈਟ ਦੇਖ ਲਿਓ, ਫੁੱਲ ਉੱਚੀ, ਫੁੱਲ ਲੰਬੀ, ਦੰਦੋਂ ਖੀਰੀ ਝੋਟੀ ਜਿਹੜੀ ਉਹ ਤਾਜੀ ਸੂਈ ਵੀ ਤੁਹਾਨੂੰ ਦਿਖਾ ਰਹੇ ਹਾਂ।
ਚੌਵੀ ਮਹੀਨਿਆਂ ਦੀ ਆ,
ਕਿੰਨਾ ਕੁ ਬੌਲਾ ਹੋ ਸਕਦਾ ਇਹਦੇ ਥੱਲੇ?
ਬਾਰਾਂ ਕਿਲੋ ਬੋਲੀ ਹੈਗੀ ਵੀਰੇ।
ਸੋ ਬਾਰਾਂ ਕਿਲੋ ਬੌਲੇ ਤੋਂ ਸ਼ੁਰੂਆਤ ਦੋਸਤੋ ਦੰਦੋਂ ਖੀਰੀ ਝੋਟੀ ਦੀ। ਬਹੁਤ ਸੋਹਣਾ ਢਾਂਚਾ ਹੈ, ਕਾਫੀ ਲੰਬੀ, ਸਿੰਗ ਛੋਟੇ ਹੈ, ਥਣ ਮੋਟਾ ਲੱਗਾ ਦੋਸਤੋ, ਪੂਰਾ ਹੱਥੀਂ ਚੁਆਈ ਵਾਲਾ।
ਰੋਕੀ ਰੋਕੀ, ਇੱਥੇ ਮਾਰ ਦੇ। ਕੱਦ ਦਾ ਕਾਠ ਬਹੁਤ ਵੱਡਾ ਕੱਟੀ ਦਾ।
ਵੀ ਕੱਦ ਕਾਠ ਫੁੱਲ ਆ ਦੋਸਤੋ, ਬਿਲਕੁਲ ਛੋਟਾ ਸਿੰਘ।
ਚੱਲ ਜਾਣ ਦੇ,
ਲੈ ਚੱਲ ਬਈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾ ਰਹੇ ਹਾਂ ਦੋਸਤੋ।
ਫਟਾ ਹੀ ਫੜ ਲਾ ਕੱਲਾ ਕੱਟਾ
ਇਹਦੇ ਨਾਲ ਬੱਚਾ ਕੀ ਹੈ ਬਈ?
ਕੱਟਾ ਵੇ ਕੱਟਾ ਵਾ।
ਠੀਕ ਹੈ। ਸੋ ਦੋਸਤੋ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਪਹਿਲਨ ਝੋਟੀ। ਹੁਣ ਵੀ ਤੁਸੀਂ ਇੱਥੇ ਤੁਰਦੀ ਦੇਖੋ ਅੰਦਰ, ਕਿਉਂਕਿ ਇਧਰਲੇ ਪਾਸੋਂ ਸੂਰਜ ਦਾ ਚਾਨਣ ਹੈ ਤੇ ਹੁਣ ਤੁਹਾਨੂੰ ਇਹ ਕਲੀਅਰ ਨਜ਼ਰ ਆ ਰਹੀ ਹੋਣੀ ਹੈ ਝੋਟੀ। ਜੇ ਤੂੰ ਅੱਗੇ।
ਚੁਆਈ ਚੁਈ ਬਹੁਤ ਪੋਲੀ ਆ ਭਰਾ ਜੀ,
ਠੀਕ ਹੈ। ਸੋ ਚੁਆਈ ਪੋਲੀ, ਵੈਸੇ ਥਣ ਹੀ ਦੱਸਦੇ ਆ ਚੰਗੀ ਚੁਆਈ।
ਨਾ ਕੋਈ ਛਿੱਟਾ ਵਾ ਕਿਸੇ ਮਹਿ ਦਾ ਵੀ, ਆਪਣੇ ਕੋਲੇ ਦਸ ਖੜੀਆਂ ਅੰਦਰ, ਨਾ ਕੋਈ ਚੀੜੀ ਆ।
ਠੀਕ ਠੀਕ ਹੈ ਬਾਈ।
ਹਾਂਜੀ,
ਜਿਹੜੀ ਦੋ ਨੰਬਰ ਤੇ ਝੋਟੀ ਹੈ,
ਆਹ ਝੋਟੀ ਥੱਲੇ ਪੰਦਰਾਂ ਕਿਲੋ ਦੁੱਧ ਆ ਵੀਰੇ।
ਅੱਜ ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ?
ਸੂਈ ਨੇ ਇਹਨੂੰ ਅੱਜ ਸੱਤਵਾਂ ਅੱਠਵਾਂ ਦਿਨ ਆ ਵੀਰੇ, ਛੇ ਦਾ ਕੀਮਤ ਆ ਵੀਰੇ।
ਠੀਕ ਹੈ। ਅੱਛਾ, ਇਹਨਾਂ ਦੀਆਂ ਕੀਮਤਾਂ ਕੀ ਰਹਿਣਗੀਆਂ ਸਨੀ?
ਕਿਹੜਾ ਮਾਲ ਆਪਣੇ ਕੋਲੇ ਘਰੇ ਸਾਰੀਆਂ ਸਤਾਰਾਂ ਅਠਾਰਾਂ ਮਈਆਂ ਦਸ ਤਾਂ ਦਿਖਾਉਣੀਆਂ ਵੀਡੀਓ 'ਚ, ਡੇਢ ਲੱਖ ਤੋਂ ਸਟਾਰਟਿੰਗ ਆ ਜੀ।
ਹੂੰ ਠੀਕ ਹੈ। ਸੋ ਦੋਸਤੋ, ਉੱਤੇ ਤਾਂ ਜਿੱਦਾਂ ਦਾ ਤੁਸੀਂ ਪਸ਼ੂ ਖਰੀਦਣਾ ਚਾਹੋ ਉਹਦੇ ਹਿਸਾਬ ਤੇ ਮਿਲਣਾ, ਪਰ ਡੇਢ ਲੱਖ ਤੋਂ ਸ਼ੁਰੂਆਤ ਹੋਊਗੀ।
ਚੱਲ ਚੱਲ ਚੱਲ
ਅਠਾਰਾਂ ਸਤਾਰਾਂ ਅਠਾਰਾਂ ਮੱਝਾਂ ਇਸ ਟਾਈਮ ਵਿਕਰੀ ਵਾਲੀਆਂ ਮੌਜੂਦ ਹੈ। ਇਹ ਦੋ ਨੰਬਰ ਤੇ ਬੜੀ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ ਮੈਂ।
ਆਰਾਮ ਨਾਲ ਅਠਾਰਾਂ ਕਿਲੋ ਝੋਟੀ ਦੁੱਧ ਪਾ ਦੂਗੀ ਭਰਾ।
ਠੀਕ ਹੈ। ਸੋ ਸੋ ਪੰਦਰਾਂ ਕਿਲੋ ਵਾਂਗੂ ਇਸ ਟਾਈਮ ਹਾਜ਼ਰ। ਹਵਾਨਾ ਬੜਾ ਚੰਗਾ ਦਿਸਦਾ, ਹੱਥੀਂ ਚੁਆਈ ਵਾਲਾ ਥਣ ਹੈ। ਤੁਸੀਂ ਇਹਦੀ ਤਿਆਰੀ ਦੇਖੋ ਕਰਮ ਵਾਲੀ ਦੀ। ਸਿੰਗ ਛੋਟਾ ਬਿਲਕੁਲ ਦੋਸਤੋ, ਨਾਲ ਹੀ ਮੁੜਿਆ ਹੋਇਆ, ਚੰਗੀ ਅਗਾੜੀ ਹੈ। ਬਾਕੀ ਸਟਰਕਚਰ ਤਾਂ ਕਲੀਅਰ ਨਜ਼ਰ ਆਉਂਦਾ, ਬੜਾ ਸੋਹਣਾ ਬਰੀਕ ਹੈ ਬੁੱਲ ਜਿਹੜੀ ਫੁੱਲ। ਬੱਚਾ ਇਹਦੇ ਨਾਲ ਕੀ ਹੈ ਬਈ?
ਮਈਆਂ ਸਾਰੀਆਂ ਬਰੀ ਕੱਟਾ ਵੀਰੇ, ਕੱਟਾ ਮੇਲ ਕਾਫ।
ਬੱਚਾ ਇਹਦੇ ਨਾਲ ਵੀ ਮੇਲ ਕਾਫੀ ਹੈ ਦੋਸਤੋ। ਦੇਖੋ ਝੋਟੀ ਦੀ ਬਣਤਰ ਤੁਹਾਨੂੰ ਪਸੰਦ ਆਊਗੀ, ਬਾਕੀ ਆ ਕੇ ਤਸੱਲੀ ਕਰ ਲਿਓ। ਬਰੀਕ ਪੂਛ ਹੈ ਬਿਲਕੁਲ, ਉਹ ਤੁਸੀਂ ਵੀਡੀਓ ਚ ਹੁਣ ਤੁਹਾਨੂੰ ਕਲੀਅਰ ਦਿਸ ਹੀ ਰਹੀ ਹੋਣੀ ਹੈ। ਥਣ ਵੀ ਬਹੁਤ ਸੋਹਣਾ, ਨੋਕ ਵਾਲਾ ਤਿੱਖਾ ਥਣ।
ਚਵਾਈ ਬੜੀ ਪੋਲੀ ਆ।
ਦੇਖੋ ਹਵਾਨਾ ਇਹਦਾ, ਆ ਪੂਛ ਫੜੀ ਬਈ ਮੜੀ ਜਿਹੀ, ਕੱਟ ਵਾਲਾ ਹਵਾਨਾ ਗਾਵਾਂ ਵਾਂਗੂ। ਇਹ ਤੋਂ ਅੱਗੇ ਇੱਕ ਹੋਰ ਬਹੁਤ ਸੋਹਣੀ ਝੋਟੀ ਜਿਹੜੀ ਤਿੰਨ ਨੰਬਰ ਤੇ ਬਾਈ।
ਆ ਵੀ ਤੋਰ ਦੇ ਨਾਲ ਆ ਆ ਬੋਲੇ ਚ ਜੀ।
ਕਿੰਨੇ ਕੁ ਦਿਨ ਹੋ ਗਏ ਅੰਦਾਜ਼ਾ ਸੂਈ?
ਸੂਈ ਨੇ ਤੀਜਾ ਦਿਨ
ਠੀਕ ਹੈ, ਤੀਜਾ ਦਿਨ। ਸੂਆ ਇਹਦਾ ਵੀ ਦੂਜਾ ਹੀ।
ਅੱਜ, ਤਰੀਕ ਸਤਾਈ ਆ, ਚੌਵੀ ਤਰੀਕ ਰਾਤ ਦੀ ਸੂਈ ਵੀ ਆ।
ਹੂੰ ਚੌਵੀ ਤਰੀਕ ਰਾਤ ਨੂੰ ਸੂਈ ਦੋਸਤੋ, ਤੇ ਸਤਾਈ ਨੂੰ ਵੀਡੀਓ ਬਣਾ ਰਹੇ ਹਾਂ।
ਲਿਆ ਹਾਂਜੀ। ਕੱਲ ਬੋਲੇ ਚੋਂ ਖਾਲੀ ਕਰਤੀ ਜਮਾਂ, ਧਾਰ ਧਾਰ ਨਿਚੋੜਤੀ, ਕੋਈ ਦੁੱਧ ਨਹੀਂ ਛੱਡਿਆ, ਜਮਾਂ ਖਾਲੀ ਆ।
ਸਿੰਘਾਂ ਤੋਂ ਠੀਕ ਹੈ, ਓਕੇ। ਸੋ ਬੌਲੇ ਤੋਂ ਬਿਲਕੁਲ ਖਾਲੀ, ਚੰਗਾ ਨਰੋਆ ਥਣ ਲੱਗਾ ਇਹਦੇ ਵੀ। ਬਾਕੀ ਜਦੋਂ ਬਾਹਰ ਤੁਰਨੀ ਚਾਨਣ ਚ।
ਆ ਵੀ ਜੀਤ ਵੀਰੇ ਝੋਟੀ ਆ ਨਾ ਓੜ ਤੇ ਆਈ ਵੀ ਆ, ਇਹਨੇ ਪਹਿਲਾਂ ਨੇ ਵੀਹ ਕਿਲੋ ਦੁੱਧ ਚੋਇਆ ਵਾ, ਆਪਾਂ ਤਾਂ ਸਤਾਰਾਂ ਅਠਾਰਾਂ ਹੀ ਕਹਿ ਕੇ ਦਵਾਂਗੇ ਹੁਣ ਵੀ।
ਠੀਕ ਹੈ।
ਹਾਂਜੀ,
ਸੋ ਚੰਗਾ ਦੁੱਧ ਪਹਿਲਾਂ ਨੇ ਪਾਇਆ ਬਾਈ ਕਹਿੰਦਾ, ਪਰ ਤੁਸੀਂ ਦੁੱਧ ਤੁਹਾਡੀ ਸੇਵਾ ਦਾ, ਝੋਟੀ ਵੱਲੋਂ ਕੋਈ ਕਮੀ ਨਹੀਂ ਹੈ, ਝੋਟੀ ਦੁੱਧ ਚੰਗਾ ਹੀ ਦੇਊਗੀ। ਥਣ ਬੜਾ ਸੋਹਣਾ ਲੱਗਾ ਸੋ
ਆ ਤਾਂ ਬਹੁਤ ਬਣ ਕੇ ਕੱਟੀ ਝੋਟੀ ਸੂਈ ਸੀ ਬਾਈ। ਕੋਈ ਨਹੀਂ ਕੋਈ ਨਹੀਂ, ਜਾਣਦੇ ਜਾਣਦੇ।
ਇੱਕ ਵਾਰ ਤਾਜ਼ਾ ਸੂਆ ਪਸ਼ੂ ਬੌਲੇ ਦੇ ਵਿੱਚ ਥੋੜਾ ਵਿਖਾਵਾ ਘੱਟ ਕਰਦਾ ਹੁੰਦਾ, ਜਦੋਂ ਦੁੱਧ ਤੇ ਆਉਂਦੀ ਜਾਊਗੀ ਹੋਰ ਫਸਦਾ ਜਾਂਦਾ ਪਸ਼ੂ।
ਮਤਲਬ ਕਿਵੇਂ ਕਿਵੇਂ ਆਪਦੇ ਲੈਵਲ ਤੇ ਆਉਣਾ ਇਹਨੇ ਝੋਟੀ ਨੇ, ਸਾਰੇ ਫਲ ਕੱਢ ਦੇਣੇ।
ਢਾਂਚਾ ਬਹੁਤ ਸੋਹਣਾ ਦੋਸਤੋ ਇਹਦਾ, ਥਣ ਬੜਾ ਚੰਗਾ ਲੱਗਾ, ਬਾਕੀ ਸਟਰਕਚਰ ਇਹਦਾ ਤੁਸੀਂ ਦੇਖੋ।
ਵੀਡੀਓ ਭਰਾ ਸਾਰੇ ਐਂਡ ਤੱਕ ਦੇਖਿਓ ਸਾਰੀਆਂ ਝੋਟੀਆਂ ਦੀ, ਫੇਰ ਆ ਕਾਲ ਲਾਇਓ ਤੁਸੀਂ ਕਿੰਨਵਾਂ ਨੰਬਰ ਦਾ ਸੌਦਾ ਕਰਨਾ ਉਹ ਜਾਂ ਆਪਦਾ ਪੁੱਛ ਲਿਓ।
ਠੀਕ, ਓਕੇ। ਚਾਰ ਨੰਬਰ ਜਿਹੜੀ ਝੋਟੀ ਬਾਈ,
ਆ ਚੌਗੀ ਆ ਕੱਟੀ
ਚਾਰ ਦੰਦ ਦਾ ਦੋਸਤੋ, ਸੂਆ ਪਹਿਲਾਂ ਹੀ ਹੈ ਬਾਈ ਇਹ ਵੀ।
ਪਹਿਲਾ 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 ਸੂਈ ਨੇ ਨੂੰ ਅੱਜ ਸਾ ਛੇਵਾਂ ਦਿਨ, ਵੀਹ ਤਰੀਕ ਦੀ ਸੂਈ ਵੀ ਆ, ਸੱਤ ਦਿਨ ਹੀ ਅੱਜ ਸਤਾਈ ਤਰੀਕ ਆ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਠੀਕ ਹੈ। ਕਿੰਨਾ ਦੁੱਧ ਹੁਣ ਹੋਊਗਾ?
ਚੌਦਾਂ ਪੰਦਰਾਂ ਕਿਲੋ ਠੰਡਾ ਦੁੱਧ ਚੋਣ ਦਾ।
ਸੋ ਚੌਦਾਂ ਪੰਦਰਾਂ ਕਿਲੋ, ਚਾਰ ਦੰਦ ਝੋਟੀ ਸੈ।
ਕਿੱਥੋਂ ਦਾ ਅਰਜਨ ਕੁੰਗੜ ਕੱਟਾ ਵਾ ਹਾਂਸੀ ਦੇ ਨਾਲ, ਉੱਥੋਂ ਦੀ ਕੱਟੀ ਆ।
ਹੂੰ ਠੀਕ ਹੈ।
ਹਾਂਜੀ,
ਮੇਰੇ ਖਿਆਲ ਚ ਕੁੰਗੜ ਪਿੰਡ ਤੋਂ ਹੀ ਫਿਰ ਇਹ ਆਈ ਹੋਊਗੀ। ਦੱਸੋ ਤੁਸੀਂ ਇਹਦੀ ਵੀ ਬਣਾਵਟ ਦੇਖੋ, ਬੜਾ ਸੋਹਣਾ ਥਣ, ਪਸਮਾ ਦੇ ਵਿੱਚ ਹੋਰ ਨਿਖਰੂਗਾ। ਜੈਡ ਬਲੈਕ ਹੀ ਹੈ, ਪੂਛ ਜਿਹੜੀ ਉਹ ਸਾਰੀ ਕਾਲੀ ਨਜ਼ਰ ਆ ਰਹੀ ਹੈ।
ਨਾਲੀ ਤੋਂ ਇੱਧਰ ਨੂੰ ਰੱਖਿਆ ਕਰ ਪੁੱਤ ਮੈਂ ਇਹਨੂੰ,
ਸਿੰਗ ਦਾ ਸਾਈਜ਼ ਦੇਖਿਓ, ਜਮਾਂ ਹੀ ਨਾਲ ਮੁੜਿਆ ਹੋਇਆ ਸਿੰਗ। ਇਹਦਾ ਗੇੜਾ ਹੋਰ ਕਢਾਈ ਬਈ ਇੱਥੇ ਮੋੜੀ ਕਮਰੇ।
ਪਰ ਇਹਨੂੰ ਲਿਆਈ ਪੁੱਤ ਇਹਨੂੰ।
ਚੌੜਾਈ ਦੇਖਿਓ ਝੋਟੀ ਦੀ ਦੱਸੋ, ਪਹਿਲਣ ਝੋਟੀ ਚਾਰ ਦੰਦ, ਵੱਡੀਆਂ ਮੱਝਾਂ ਬਣਦੀਆਂ ਇਹ, ਕਿਉਂਕਿ ਹਜੇ ਦੰਦਾਂ ਦੇ ਵਿੱਚ ਹੈ, ਛੋਟੀ ਉਮਰ ਹੈ ਤੇ ਹੁਣੇ ਹੀ ਕੱਦ ਕਾਠ ਪੂਰਾ ਚੰਗਾ ਹੈ।
ਤੋਰ ਦੇ, ਤੋਰ ਦੇ ਇੱਧਰ ਪੌੜੀ ਵੱਲੀ ਨੂੰ ਤੋਰ। ਕੱਟੀ ਪਹਿਲਣੀ ਆਰਾਮ ਨਾਲ ਅਠਾਰਾਂ ਪਲੱਸ ਤੇ ਜਾਊਗੀ ਵੀਰਾ। ਕਿਵੇਂ ਇਹਦਾ ਵਜੂਦ ਆ ਕੱਟੀ ਦਾ, ਲੇਵੇ ਦਾ ਵੀ, ਵਜਨ ਦਾ ਵੀ, ਸਾਰੇ ਪਾਸਿਓਂ ਓਕੇ ਆ।
ਠੀਕ। ਸੋ ਇਹ ਚਾਰ ਨੰਬਰ ਤੇ ਸੀ। ਵੀਡੀਓ ਲੰਬੀ ਜ਼ਰੂਰ ਹੋਊਗੀ, ਪਰ ਤੁਹਾਨੂੰ ਲਾਸਟ ਤੱਕ ਹੀ ਝੋਟੀਆਂ ਮੱਝਾਂ ਜਿਹੜੀਆਂ ਉਹ ਤੁਹਾਡੀ ਰੂਹ ਖੁਸ਼ ਕਰਨਗੀਆਂ। ਇਦਾਂ ਦਾ ਪਸ਼ੂ ਧਨ ਬਾਈ ਕੋਲ ਇਕੱਠਾ ਹੋਇਆ ਵਾ, ਇਦਾਂ ਦੇ ਪਸ਼ੂ ਅੱਜ ਕਲੈਕਟ ਕੀਤੇ ਵੇ ਆ। ਚਾਰ ਨੰਬਰ ਤੇ ਦਿਖਾ ਰਹੇ ਸੀ, ਪੰਜ ਨੰਬਰ ਤੇ ਇੱਕ ਹੋਰ ਝੋਟੀ ਦੇਖੀ।
ਉਹ ਵੀ ਬੌਲੇ ਚ ਆ ਜੀ।
ਠੀਕ ਹੈ, ਕਿੰਨੇ ਦਿਨ ਹੋ ਗਏ ਉਹਨਾਂ ਨੂੰ ਬਾਈ ਸੂਈ?
ਇਕੱਠੀਆਂ ਸੂਈਆਂ ਦੋਨੇ ਤੇ ਆਪਣੀ ਤਿੰਨ ਨੰਬਰ ਤੇ ਆਪਾਂ ਪੰਜ ਨੰਬਰ।
ਠੀਕ ਹੈ। ਅੱਛਾ, ਇਹ ਇਹਦੀ ਕੀ ਡਿਟੇਲ ਹੈ, ਸੂਆ ਕਿੰਨਵਾਂ ਸੂਈ ਇਹ?
ਚੌਵੀ ਤਰੀਕ ਨੂੰ ਸੂਆ ਦੂਜਾ ਜੀ, ਛੇ ਦੰਦ ਆ।
ਠੀਕ ਹੈ।
ਹਾਂਜੀ,
ਸੋ ਦੱਸੋ ਬੌਲੇ ਚ ਹੀ ਹੈ ਹਜੇ, ਜੈਡ ਬਲੈਕ ਹੀ ਦਿੰਦੀ ਹੈ ਵੀ।
ਨਾੜੂਆ ਨਾਲ, ਇਹ ਵੀ ਕੱਲ ਹੀ ਖਾਲੀ ਹੋਈ ਆ ਸੁਬਾਹ।
ਠੀਕ ਹੈ।
ਹਾਂਜੀ,
ਸੋ ਉੱਚੀ ਲੰਬੀ ਹੈ, ਸਾਰੀਆਂ ਹੀ ਮੱਝਾਂ ਦੇ ਕੱਦ ਵੀ ਸੋਹਣੇ ਆ। ਦੱਸੋ ਥਣ ਇਹਦਾ ਵੀ ਚੰਗਾ ਹੈ। ਬਾਕੀ ਪੁੜਿਆਂ ਦੀ ਸ਼ੇਪ ਤੋਂ ਤੁਸੀਂ ਨੋਟ ਕਰਿਓ, ਕਾਫੀ ਚੰਗੀ ਨਜ਼ਰ ਆਉਂਦੀ ਹੈ। ਤਾਜੀ ਸੂਈ ਵੀ ਝੋਟੀ ਹੈ।
ਚੌਵੀ ਤਰੀਕ ਦੀ ਸੂਈ ਹੈ ਵੀ ਰਾਤ। ਜੇਰ ਜੱਪਾ ਵਧੀਆ ਪੈ ਕੇ ਸਾਫ।
ਸੋ ਚੌਵੀ ਤਰੀਕ ਦੀ ਸੂਈ ਹੈ। ਅੱਛਾ, ਕੱਟੀਆਂ ਕਿੰਨੀਆਂ ਮੱਝਾਂ ਨਾਲ ਹੋਣਗੀਆਂ ਅੱਜ ਸਨੀ?
ਕੱਟੀਆਂ ਤਾਂ ਮੈਨੂੰ ਲੱਗਦਾ ਕਿ ਦੋ ਤਿੰਨਾਂ ਤਿੰਨਾਂ ਦੇ ਮਗਰ ਹੀ ਆ,
ਠੀਕ ਹੈ। ਸੋ ਜ਼ਿਆਦਾ ਮੱਝਾਂ ਨਾਲ ਦੋਸਤੋ ਮੇਲ ਕਾਫ ਹੈ ਪਰ ਹੂੰ ਦੇਖੋ ਝੋਟੀ ਇਥੋਂ ਫੇਰ ਮੋੜੀ ਬਾਈ।
ਕੱਟੇ ਹੀ ਹੈ ਕਿ ਵੀ ਪਿਛਲੀ ਵੀਡੀਓ 'ਚ ਕੱਟੀਆਂ ਹੀ ਜ਼ਿਆਦੇ। ਮੋੜੀ ਬਤੋਰੇ ਨੂੰ ਮੋੜ, ਧੁੱਪ ਕਰਕੇ ਧੱਕਾ ਕਰ ਦਿੰਆਂ।
ਦਸ ਨਾਗ ਹੁੰਦੇ ਆ ਦੋਸਤੋ, ਬਾਹਲੀ ਲੰਬੀ ਵੀਡੀਓ ਨਾ ਬਣੇ ਤੇ ਇਸ ਕਰਕੇ ਕਈ ਪਸ਼ੂਆਂ ਨੂੰ ਕਹਿਰਾ ਹੀ ਤੋਰ ਦਿੰਦੇ ਆ, ਪਰ ਜੀ ਕਰਦਾ ਵੀ ਇੱਕ ਪਸ਼ੂ ਦੀ ਪੰਜ ਪੰਜ ਮਿੰਟ ਦੀ ਵੀਡੀਓ ਹੋਵੇ, ਕਿਉਂਕਿ ਜ਼ਰੂਰੀ ਨਹੀਂ ਵੀ ਪਸ਼ੂ ਖਰੀਦਣਾ ਹੀ ਹੁੰਦਾ, ਪਰ ਜਿਹੜੇ ਭਰਾ ਸ਼ੌਂਕ ਰੱਖਦੇ ਆ ਉਹਨਾਂ ਦਾ ਜਿਹੜਾ ਸ਼ੌਂਕ ਪੂਰਾ ਹੁੰਦਾ ਹੈ।
ਮਈਆਂ ਦੇ ਰੱਸੇ ਖੋਲ ਕੇ ਰੱਖ, ਵੀਡੀਓ ਲੰਮੀ ਹੋਈ ਜਾਂਦੀ।
ਸਿੰਗ ਬਹੁਤ ਸੋਹਣਾ, ਲੰਬਾਈ ਫੁੱਲ ਹੈ, ਹਾਈਟ ਚੰਗੀ ਹੈ।
ਜਾਣ ਦੇ, ਜਾਣ ਦੇ, ਜਾਣ ਦੇ। ਕੋਈ
ਇਹੀ ਗੁਣ ਇੱਕ ਪਸ਼ੂ ਚ ਹੋਣੇ ਚਾਹੀਦੇ ਆ। ਤੇ ਥਣ ਹਵਾਨੇ ਵਾਲੇ ਪੱਖ ਤੋਂ ਵੀ ਸੋਹਣੀ ਹੈ ਝੋਟੀ। ਥਣ ਨਰੋਆ ਮੋਟਾ ਥਣ ਆ ਦੋਸਤੋ, ਪਸਮਾ ਦੇ ਵਿੱਚ ਬਹੁਤ ਸੋਹਣਾ ਨਿਕਲੂਗਾ। ਲਗਭਗ ਜੈਡ ਬਲੈਕ ਹੀ ਨਜ਼ਰ ਆ ਰਹੀ ਹੈ ਤੇ ਜੈਡ ਬਲੈਕ ਹੀ ਹੋਊਗੀ।
ਸਾਰੀਆਂ ਜੈਡ ਬਲੈਕ ਹੀ ਆ ਝੋਟੀ।
ਸੋ ਇਹ ਪੰਜ ਨੰਬਰ ਤੇ ਸੀ, ਛੇ ਨੰਬਰ ਤੇ ਇੱਕ ਹੋਰ ਮੱਝ ਬਾਈ ਕੋਲ,
ਇਹਦੇ ਮਗਰ ਕੱਟੀ ਆ,
ਬੱਚਾ ਇਹਦੇ ਨਾਲ ਕੱਟੀ।
ਇਹਦੇ ਮਗਰ ਕੱਟੀ ਆ ਜੀ। ਨਾੜਾਂ ਨੂੜਾਂ ਬੜੀਆਂ ਵਧੀਆ ਝੋਟੀ ਦੇ ਇਹਦੇ ਵੀ।
ਤਾਂ ਦਿਨ ਕਿੰਨੇ ਹੋ ਗਏ? ਠੀਕ ਹੈ ਬਾਈ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਸੂਈ ਨੇ ਨੂੰ ਅੱਜ ਪੰਜਵਾਂ ਦਿਨ ਆਈ, ਇੱਕੀ ਤਰੀਕ, ਇੱਕੀ ਤਰੀਕ ਰਾਤ ਦੀ ਸੂਈ ਹੈ।
ਪੰਜਵਾਂ ਦਿਨ ਸੂਈ ਨੂੰ।
ਤੇਰਾਂ ਕਿਲੋ ਹੁਣ ਹੈਗਾ।
ਠੀਕ ਹੈ, ਲੈ ਚੱਲੋ ਬਾਈ।
ਤੋਰ ਦੇ ਪੁੱਤ ਗਾਣੇ।
ਤੇਰਾਂ ਕਿਲੋ ਦੁੱਧ, ਇੱਕੀ ਤਰੀਕ ਦੀ ਸੂਈ, ਛੇ ਦਿਨ ਹੋ ਗਏ ਅੱਜ ਸੂਈ ਨੂੰ। ਸੋ ਢਾਂਚਾ ਦੇਖੋ ਇਹਦਾ ਵੀ, ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨੇ ਤੇ ਨਾੜਾਂ ਵੀ ਇਹਦੇ ਚੰਗਾ ਹੈ। ਬਾਕੀ ਬਣਾਵਟ ਇਹਦੀ ਕਰਮ ਵਾਲੀ ਦੀ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਰਹੇ ਹੋ। ਇਹਦੇ ਨਾਲ ਬੱਚਾ ਕੱਟੀ ਹੈ।
ਕੱਟੀ ਆ ਜੀ,
ਲੈ ਚੱਲ ਬਈ ਇਹਨੂੰ ਅੰਦਰ ਨੂੰ। ਸੋ ਇਹ ਛੇ ਨੰਬਰ ਦੇ ਉੱਤੇ ਤੁਹਾਨੂੰ ਜਿਹੜੀ ਮੱਝ ਉਹ ਦਿਖਾ ਰਹੇ ਸੀ, ਦੋਨੀ ਪਾਸੇ ਨਾੜਾਂ ਬਹੁਤ ਚੰਗਾ ਹਵਾਨੇ ਦੇ ਉੱਤੇ।
ਮਗਰ ਵੀ ਆ ਨਾੜਾਂ ਦੋਨੇ ਪਾਸੇ, ਸਾਈਡਾਂ ਤੇ ਵੀ ਆ ਜੀ।
ਹੂੰ ਸੱਤ ਨੰਬਰ ਦੇ ਉੱਤੇ ਇੱਕ ਹੋਰ ਝੋਟੀ।
ਹੋਰ ਦੇ ਇਹਦੇ ਮਗਰ ਵੀ ਕੱਟੀ ਆ ਜੀ।
ਸੋ ਕੱਟੀ ਵਾਲੀ ਇਹ ਝੋਟੀ ਹੈ ਦੱਸੋ। ਕਿੰਨਵਾਂ ਸੂਆ ਹੋਊਗੀ ਬਾਈ ਇਹ?
ਦੂਜਾ ਜੀ ਦੂਜਾ, ਛੇ ਦੰਦ।
ਦੂਜਾ ਸੂਆ। ਦਿਨ ਇਹਨੂੰ ਕਿੰਨੇ ਹੋ ਗਏ ਅੱਜ ਸੂਈ?
ਸੂਈ ਨੇ ਇਹਨੂੰ ਹੋ ਹੀ ਗਈ ਅੱਠ ਨੌ ਦਿਨ, ਨੌ ਦਿਨ।
ਠੀਕ ਹੈ, ਹੁਣ ਦੁੱਧ ਕਿੰਨਾ ਹੋਊਗਾ?
ਤੇਰਾਂ ਕਿਲੋ ਠੰਡਾ ਦੁੱਧ ਹੈ।
ਤੇਰਾਂ ਕਿਲੋ ਠੰਡਾ ਦੁੱਧ, ਕੋਈ ਵੀ ਭਰਾ ਦੋ ਟਾਈਮ ਚੋਲੇ, ਰਿਹਾਇਸ਼ ਦਾ ਪ੍ਰਬੰਧ ਹੈਗਾ, ਰੁਕ ਸਕਦੇ ਹੋ ਤੁਸੀਂ ਇੱਥੇ ਆ ਕੇ। ਢਾਂਚਾ ਇਹਦਾ ਵੀ ਸੋਹਣਾ ਹੈ। ਬਾਕੀ ਕੀਮਤਾਂ ਦੀ ਗੱਲ ਕੀਤੀ ਸੀ ਦੋਸਤੋ ਤਾਂ ਡੇਢ ਲੱਖ ਤੋਂ ਸ਼ੁਰੂਆਤ ਹੈ, ਪਰ ਇਹ ਵੀ ਗੱਲ ਆ ਵੀ ਪਸ਼ੂ ਚੰਗੇ ਆ ਤਾਂ ਜ਼ਿਆਦਾ ਭਾਅ ਜਿਹੜੇ ਉਹ ਦੋ ਲੱਖ ਤੋਂ ਦੋ ਲੱਖ ਦੇ ਆਸ-ਪਾਸ ਜਾਂ ਦੋ ਲੱਖ ਪਲੱਸ ਤੱਕ ਦੇ ਹੈ।
ਬਾਹਰ ਵੀ ਜ਼ਿਆਦੇ ਆ ਜੀ।
ਸੋ ਦੋ ਤੋਂ ਬਾਹਰ ਦੇ ਰੇਟ ਬਾਈ ਕਹਿੰਦਾ ਵੀ ਜ਼ਿਆਦਾ, ਪਰ ਵਿੱਚੋਂ ਕੁਛ ਨਗ ਹੈ ਜਿਹੜੇ ਡੇਢ ਲੱਖ ਵਾਲੀ ਰੇਂਜ ਦੇ ਵਿੱਚ ਹੈ। ਸੋ ਤੁਸੀਂ ਆਪਦੀ ਪਸੰਦ ਦਾ ਪਸ਼ੂ ਖਰੀਦੋ, ਜਦੋਂ ਕੋਲ ਖੜੇ ਹੋਈਏ ਫਿਰ ਪਸ਼ੂ ਤੇ ਦੋ ਚਾਰ ਹਜ਼ਾਰ ਰੁਪਈਆ ਵੱਧ ਵੀ ਲੱਗ ਜਾਂਦਾ ਜੇ ਪਸੰਦ ਹੋਵੇ ਤਾਂ।
ਚੀਜ਼ ਆਪਾਂ ਕਹਿੰਦੇ ਭਰਾ ਚੰਗੀ ਲੈ ਲਓ ਤੇ ਪੰਜ ਦਸ ਹਜ਼ਾਰ ਰੁਪਈਆ ਦਾ ਵੱਧ ਲੱਗ ਜਾਂਦਾ ਜ਼ਰੂਰ ਆ, ਤੇਰਾਂ ਦਸ ਹਜ਼ਾਰ ਵੱਧ ਲਾਦਾ, ਬਾਅਦ ਚ ਫਿਰ ਗਾਉਣੀ ਆ ਸਾਰੇ।
ਹੂੰ ਸਹੀ ਹੈ।
ਹਾਂਜੀ,
ਸੋ ਇਹਦੋਂ ਅੱਗੇ ਦੱਸੋ ਝੋਟੀ ਤੋਰਾਂਗੇ ਅੱਠ ਨੰਬਰ ਦੇ ਉੱਤੇ। ਇਹਨੂੰ ਅੰਦਰ ਹੀ ਤੋਰਦੀ ਬਾਈ, ਗੇਟ ਵੱਲ ਨੂੰ ਲੈ ਜੀ ਉਧਰ।
ਇਹਦੇ ਇੱਧਰ ਨੂੰ ਲਿਆ ਪੁੱਤ।
ਹਾਂ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ, ਸੋਲਾਂ ਕਿਲੋ ਠੰਡਾ ਚੋਣ ਦਾ ਦੁੱਧ ਆ ਜੀ।
ਸੋਲਾਂ ਕਿਲੋ ਦੋਸਤੋ ਠੰਡਾ ਦੁੱਧ ਹੈ, ਬਾਰਾਂ ਤੇਰਾਂ ਦਿਨਾਂ ਦੀ ਸੂਈ, ਜੈਡ ਬਲੈਕ ਝੋਟੀ ਹੈ ਇਹ ਵੀ। ਹਵਾਨਾ ਤੁਸੀਂ ਇਹਦਾ ਦੇਖੋ, ਤੋਰ ਭਲਵਾਨਾਂ ਵਾਲੀ ਹੈ। ਲਿਆ ਵੀਰੇ। ਬਾਕੀ ਇੱਕ ਗੱਲ ਹੋਰ ਦੱਸ ਦਿੰਦਾ ਵੀ ਚਵਾਈ ਕਿਉਂਕਿ ਵੀਡੀਓ ਬਣਾਉਣੀ ਹੁੰਦੀ ਹੈ ਥੋੜੀ ਸਦਿਆਂ ਹੁੰਦੀ ਹੈ,
ਦੋ ਵਜੇ ਦੀ ਹੋਈ ਆ,
ਦੋ ਵਜੇ ਚਵਾਈ ਕੀਤੀ ਹੈ ਤੇ ਲਗਭਗ ਇਹਨਾਂ ਨੂੰ ਬਾਰਾਂ ਘੰਟੇ ਹੋ ਚੱਲੇ ਆ।
ਦੋ ਕੁ ਵਜੇ ਹੋਣਗੇ ਮੈਨੂੰ ਲੱਗਦੇ ਹੁਣ।
ਹਾਂ, ਦੋ ਦੋ ਹੀ ਵਜੇ ਹੋਣੇ। ਸੋ ਚਵਾਈ ਦਾ ਟਾਈਮ ਹੋਇਆ ਪਿਆ ਇਹਨਾਂ ਦਾ ਕਰਮਾਂ ਵਾਲੀਆਂ ਦਾ। ਇਹ ਤੁਹਾਨੂੰ ਅੱਠ ਨੰਬਰ ਤੇ ਦਿਖਾਈ ਸੀ, ਚੰਗੀ ਤਿਆਰ ਹੋਈ ਵੀ ਇਹ ਝੋਟੀ ਹੈ।
ਸੋਲਾਂ ਕਿਲੋ ਚੋ ਕੇ ਦੁੱਧ ਲੈ ਜੇ ਭਰਾ, ਚੁਆਈ ਲੱਗੀ ਬਹੁਤ ਮੋਟੀ ਝੋਟੀ ਨੂੰ, ਨਾਲ ਇਹਦੀਆਂ ਵੀ ਲੇਵੇ ਚ ਚਾਰ ਸਪੇਰੇ ਹੀ ਆ।
ਠੀਕ ਹੈ, ਸੋ ਟਾਈਮ ਵੀ ਤੁਹਾਨੂੰ ਕਨਫਰਮ ਕਰਨਾ, ਦੋ ਵੱਜ ਕੇ ਤਿੰਨ ਮਿੰਟ ਆ ਦੱਸੋ ਇਸ ਟਾਈਮ, ਸੰਡੇ ਅੱਜ ਹੈਗਾ।
ਇਹ ਵੀ ਦੋ ਵਜੇ ਲੱਗੇ ਆ ਚੋਣ, ਤਿੰਨ ਕੁ ਵਜੇ ਚੁਆਈ ਖਤਮ ਹੋ ਗਈ ਸੀ।
ਠੀਕ ਹੈ ਬਾਈ, ਇਹ ਝੋਟੀ ਦੀ ਕੀ ਡਿਟੇਲ ਹੈ,
ਇਹ ਵੀ ਖਿੱਚੀ ਮਾੜਾ। ਆਹ ਲੋ ਚੌਕੀ ਆ ਕੱਟੀ, ਪਹਿਲਣ ਪਹਿਲਣ
ਕਿੰਨੇ ਦਿਨ? ਠੀਕ ਹੈ, ਪਹਿਲਾਂ ਨਾ ਬਾਈ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ,
ਸੂਈ ਨੇ ਇਹਨੂੰ ਹੋ ਹੀ ਗਏ ਆ ਜੀ ਅੱਜ ਦਸ ਗਿਆਰਾਂ ਦਿਨ,
ਕਿੰਨਾ ਦੁੱਧ ਹੁਣ ਹਾਜ਼ਰ ਹੁੰਦਾ?
ਸਾਢੇ ਤੇਰਾਂ ਕਿਲੋ ਤਿਆਰ ਹੈਗਾ।
ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਤਿਆਰ, ਟਾਈਮ ਟੂ ਟਾਈਮ ਭਰਦੀ ਇੰਨਾ ਕਾ ਤੁਹਾਡੇ ਸਾਹਮਣੇ ਆ ਵੀ ਤੁਰਨਾ ਔਖਾ ਲੱਗਦਾ ਝੋਟੀ ਨੂੰ ਕਿਉਂਕਿ ਹਵਾਨਾ ਪੂਰਾ ਤਣਿਆ ਹੋਇਆ, ਸਿੰਗ ਬਿਲਕੁਲ ਹੀ ਨਾਲ ਮੁੜਿਆ ਹੋਇਆ, ਜਮਾਂ ਹੀ ਕਹਿ ਲਓ ਵੀ ਵਿਰਲ ਨਹੀਂ ਹੈ ਸਿੰਗ ਦੇ ਵਿੱਚ, ਐਡਾ ਛੋਟਾ ਸਿੰਗ ਹੈ।
ਸੀਲ ਠੰਡੀ ਕੀ ਜੀ ਕਿਤੇ ਦੇਖੀ,
ਸੋ ਸੀਲ ਸ਼ਰੀਫ ਦੀ ਫੁੱਲ।
ਮਗਰ ਵੀ ਕੱਟੀ ਆ,
ਠੀਕ ਹੈ, ਇਹਦੇ ਨਾਲ ਵੀ ਬੱਚਾ ਕੱਟੀ। ਲੈ ਚੱਲ ਬਾਈ, ਬਹੁਤ ਸੋਹਣੀ ਝੋਟੀ ਹੈ। ਪਹਿਲਾਂ ਚਾਰ ਦੰਦ ਦੇਖਿਓ ਤੁਸੀਂ ਇਹਦੇ ਹਵਾਨੇ ਦੀ ਬਣਾਵਟ।
ਨਾਲ ਦੀ ਲਿਆ।
ਲਾਸਟ ਉੱਤੇ ਇੱਕ ਹੋਰ ਝੋਟੀ ਦਿਖਾ ਦਈਏ ਬਾਈ।
ਆਹ ਕੱਟੀ ਹੁਣ ਆਈ ਆ, ਖਾਲੀ ਹੋ ਕੇ ਆਈ ਆ ਜਦੋਂ।
ਠੀਕ ਹੈ, ਇਹ ਆਈ ਹੁਣ ਦੱਸੋ ਤੇ ਦੁੱਧੋਂ।
ਇੱਕ ਝੋਟੀ ਉਧਰ ਆ ਸੂਣ ਵਾਲੀ ਕੱਚੇ ਤੇ ਬੈਠੀ ਆ।
ਠੀਕ ਹੈ। ਅੱਛਾ ਭਾਈ, ਇਹ ਸੂਆ ਕਿੰਨਵਾਂ ਸੂਈ ਹੈ?
ਹਾਂਜੀ, ਉਹ ਵੀ ਪਹਿਲਣ ਹੀ ਆ, ਪਹਿਲਾਂ।
ਪਹਿਲਾ ਸੂਆ ਦੱਸੋ, ਤੇ ਥੱਲੋਂ ਇਹ ਹੁਣ ਖਾਲੀ ਚ ਹਵਾਨਾ ਦੇਖਿਓ, ਕਿਉਂਕਿ
ਸਿੰਘ ਕਹਿੰਦਾ ਵੀ ਮਾਰ ਦੋ ਕੈਮਰਾ।
ਸਿੰਗ ਦੇਖ ਲਓ ਦੱਸੋ, ਬਿਲਕੁਲ ਹੀ ਨਾਲ ਮੁੜਿਆ ਹੋਇਆ, ਛੋਟਾ ਜਿਹਾ ਸਿੰਗ।
ਚੁਆਈ ਚੁਈ ਸੀਲ ਠੰਡੀ ਬਹੁਤ ਆ ਕੱਟੀ
ਠੀਕ ਹੈ, ਸੋ ਚਵਾਈ ਦੀ ਇਹ ਵੀ ਚੰਗੀ ਹੈ ਦੱਸੋ, ਸਾਫ ਸੁਥਰੀ ਹੈ। ਹੁਣ ਕਿਉਂਕਿ ਦੁੱਧ ਚੋ ਕੇ ਪਾਸ ਹੋਣ ਤੋਂ ਬਾਅਦ ਚ ਆਈ ਹੈ ਝੋਟੀ, ਤਾਂ ਤੁਹਾਨੂੰ ਖਾਲੀ ਜੇ ਹਵਾਨੇ ਤੇ ਦਿਸੂਗਾ।
ਆ। ਸਾਢੇ ਕੁ ਗਿਆਰਾਂ ਵਜੇ ਆਪਣੇ ਕੋਲੇ ਉਤਰੀ ਆ।
ਠੀਕ ਹੈ,
ਹਾਂਜੀ,
ਇਹ ਸਾਰੀਆਂ ਹੀ ਫਿਰ ਉਧਰੋਂ ਹਰਿਆਣੇ ਦੇ ਵਿੱਚੋਂ ਆਈਆਂ ਹੋਈਆਂ?
ਮਾਲ ਸਾਰਾ ਵੀਰੇ ਉਧਰਲਾ ਟੋਟਲ। ਇੱਕ ਮੈਂ ਆ, ਆਪਾਂ ਤੁਹਾਨੂੰ ਦੱਸ ਵੀ ਦਿੰਨੇ ਆ, ਉਧਰ ਝੋਟੀ ਸੂਣ ਵਾਲੀ ਬੈਠੀ ਆ, ਉਹ ਪਰਾਰ ਆਪਾਂ ਲਈ ਸੀ, ਆਪਾਂ ਤੋਂ ਹੀ ਲੈ ਕੇ ਗਏ ਦੋ ਪਿੰਡ।
ਠੀਕ ਠੀਕ ਹੈ ਠੀਕ ਹੈ
ਹਾਂਜੀ, ਬਾਬੇ ਕੇ ਵੱਜਦੇ ਆ, ਉਹਨਾਂ ਤੋਂ ਕੱਟੀ ਹੁਣ ਆਪਾਂ ਲੈ ਕੇ ਆਏ ਆਪ।
ਠੀਕ ਹੈ, ਉਹ ਪੰਜਾਬ ਦੇ, ਬਾਕੀ ਸਾਰੀਆਂ ਹਰਿਆਣੇ ਦੇ।
ਹਾਂਜੀ, ਉਹ ਪਰ ਪਹਿਲਾਂ ਹਰਿਆਣੇ ਚ ਸੀ, ਹੁਣ ਪੰਜਾਬ ਦੀ
ਓਕੇ, ਸੋ ਆਈ ਦੋਸਤੋ ਪਹਿਲੇ ਸੂਏ ਹਰਿਆਣੇ ਚੋਂ ਸੀ, ਪਰ ਉਦੋਂ ਬਾਅਦ ਚ ਇੱਕ ਸੂਆ ਪੰਜਾਬ ਚ ਰਹੀ, ਤੋਂ ਬਾਈ ਕਹਿੰਦਾ ਵੀ ਮੈਂ ਇੱਧਰੋਂ ਹੀ ਖਰੀਦੀ, ਉਹ ਤੁਹਾਨੂੰ ਦੱਸਦਾ। ਬਾਕੀ ਸਾਰੀਆਂ ਮੱਝਾਂ ਹਰਿਆਣੇ ਦੇ ਵਿੱਚੋਂ ਬਾਈ ਕੋਲ ਵਿਕਰੀ ਵਾਲੀਆਂ ਆਈਆਂ।
ਆ। ਕਿੰਨੀਆਂ ਅੰਦਰ ਬਰਾਂਡੇ 'ਚ ਖੜੀਆਂ ਸਾਰੀਆਂ ਹਰਿਆਣੇ ਦੀਆਂ ਵੀਰੇ, ਕੋਈ ਪੰਜਾਬ ਦੀ ਮੈਂ ਨਹੀਂ।
ਠੀਕ, ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਦਸ ਝੋਟੀਆਂ ਮੱਝਾਂ ਜਿਹੜੀਆਂ ਦਿਖਾਤੀਆਂ, ਸਾਰੀਆਂ ਹੀ ਸੋਹਣੀਆਂ। ਮੇਨ ਗੱਲ ਤੇ ਇਹ ਵੀ ਤੁਹਾਨੂੰ ਜਿਹੜਾ ਪਸ਼ੂ ਪਸੰਦ ਹੈ ਉਹ ਤੁਸੀਂ ਖਰੀਦਿਓ ਤੇ ਤਸੱਲੀ ਕਰਨ ਦਾ ਹੱਕ ਹੈ, ਜ਼ਰੂਰ ਕਰ ਲਿਓ। ਧੰਨਵਾਦ।